ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਬਾਜੂ ਵਾਲੀ ਸਕੀਵੀ ਬਣਾਈ ਹੋਈ ਏ ਤੇ ਗਰੇ ਰੰਗ ਦੀ ਆਪਾਂ ਇਹ ਸਕੀਵੀ ਬਣਾਈ ਹੋਈ ਏ ਤੇ ਇਸ ਦਾ ਬਾਰਡਰ ਜਿਹੜਾ ਆਪਾਂ ਬਣਾਇਆ ਹੋਇਆ ਇਹ ਥੋੜਾ ਲੰਬਾ ਬਣਾਇਆ ਹੋਇਆ। ਬਾਹਾਂ ਦਾ ਬਾਰਡਰ ਵੀ ਥੋੜਾ ਲੰਬਾ ਰੱਖਿਆ ਹੋਇਆ, 6 ਇੰਚ ਦਾ ਬਾਰਡਰ ਬਣਾ ਕੇ ਉੱਪਰੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕੀਤਾ ਹੋਇਆ। ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, 40 ਜੋਟਿਆਂ ਦਾ ਆਪਾਂ ਬਾਰਡਰ ਬਣਾਇਆ ਹੋਇਆ ਤੇ ਉੱਪਰੋਂ ਆਪਾਂ 45 ਜੋਟਿਆਂ ਤੇ ਇਹ ਜਿਹੜਾ ਆਪਾਂ ਡਿਜ਼ਾਈਨ ਸ਼ੁਰੂ ਕੀਤਾ ਹੋਇਆ, ਉੱਪਰੋਂ ਆਪਾਂ 45 ਜੋਟਿਆਂ ਤੇ ਸਕੀਵੀ ਬਣਾਈ ਹੋਈ ਹੈ। ਤੇ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਦੇ ਹਾਂ, ਕਿਸ ਤਰ੍ਹਾਂ ਇਸ ਦਾ ਇਹ ਡਿਜ਼ਾਈਨ ਬਣਾਇਆ ਹੋਇਆ। ਹਾਂਜੀ, ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਕੁੰਡਾ ਉਤਾਰ ਕੇ ਬਾਕੀ ਅੱਗੇ ਆਪਾਂ ਧਾਗਾ ਪਿੱਛੇ ਰੱਖ ਕੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਲਾਸਟ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਹਾਂਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਬਹੁਤ ਸੋਹਣਾ ਲੱਗਦਾ, ਬਿਲਕੁਲ ਸੌਖਾ ਜਿਹਾ ਇਹ ਡਿਜ਼ਾਈਨ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਸਿੱਧੇ, ਧਾਗਾ ਪਿੱਛੇ ਰੱਖ ਕੇ ਤਿੰਨ ਕੁੰਡੇ ਸਿੱਧੇ। ਹੁਣ ਧਾਗਾ ਅੱਗੇ ਕਰਾਂਗੇ। ਆ ਦੇਖੋ ਜੀ, ਆਹ ਵਾਲੇ ਤਿੰਨ ਕੁੰਡੇ ਜਿਹੜੇ ਉਲਟੇ ਬਣਾਏ ਹੋਏ ਨੇ, ਇਹਨਾਂ ਨੂੰ ਇੱਕ ਕੁੰਡਾ ਉਲਟਾ, ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਉਲਟਾ, ਧਾਗੇ ਤੇ ਇਸ ਤਰ੍ਹਾਂ ਵਲ ਦਾਂਗੇ। ਧਾਗੇ ਤੇ ਵਲ ਦੇ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਧਾਗੇ ਤੇ ਵਲ ਦਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਜਿਹੜੇ ਆਪਣੇ ਤਿੰਨ ਕੁੰਡੇ ਉਲਟੇ ਬਣਾਏ ਹੋਏ ਸੀ ਉਹਨਾਂ ਦੇ ਇੱਕ ਕੁੰਡਾ ਉਲਟਾ, ਫਿਰ ਧਾਗੇ ਤੇ ਵਲ ਦੇ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਤੇ ਪੁੱਠੀ ਸਿਲਾਈ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ।
ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਜਿਹੜੀਆਂ ਭੈਣਾਂ ਨੇ ਕਦੇ ਵੀ ਸਿਲਾਈ ਵਗੈਰਾ ਡਿਜ਼ਾਈਨ ਵਗੈਰਾ ਨਹੀਂ ਬਣਾਏ ਜ਼ਿਆਦਾ, ਉਹਨਾਂ ਲਈ ਤਾਂ ਇਹ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ। ਸਿੱਧੀ ਪੁੱਠੀ ਸਿਲਾਈ ਦਾ ਹੀ ਜ਼ਿਆਦਾਤਰ ਡਿਜ਼ਾਈਨ ਹੈ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਪੁੱਠੀ ਸਿਲਾਈ ਇਹਦੇ ਵਿੱਚ ਸਾਰਾ ਉਲਟਾ ਉਲਟਾ ਹੀ ਬੁਣਨਾ ਹੈ। ਹਾਂਜੀ, ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਅਗਲੇ ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਅਗਲੇ ਤਿੰਨ ਕੁੰਡੇ ਉਲਟੇ। ਹਾਂਜੀ, ਡਿਜ਼ਾਈਨ ਵਾਲੇ ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਰੱਖਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਡਿਜ਼ਾਈਨ ਵਾਲੇ ਤਿੰਨ ਕੁੰਡੇ ਫਿਰ ਉਲਟੇ। ਜਿਹੜੇ ਤਿੰਨ ਕੁੰਡਿਆਂ ਤੋਂ ਆਪਾਂ ਫਿਰ ਡਿਜ਼ਾਈਨ ਬਣਾਇਆ ਸੀ, ਉਹਨਾਂ ਨੂੰ ਇਸ ਸਿਲਾਈ ਫਿਰ ਉਲਟਾ ਉਲਟਾ ਬੁਣਨਾ। ਹਾਂਜੀ, ਪੁੱਠੀ ਸਿਲਾਈ ਆਪਾਂ ਕੋਈ ਵੀ ਡਿਜ਼ਾਈਨ ਨਹੀਂ ਬਣਾਉਣਾ, ਪੁੱਠੀ ਸਿਲਾਈ ਸਾਰੇ ਡਿਜ਼ਾਈਨ ਦੇ ਵਿੱਚ ਉਲਟਾ ਉਲਟਾ ਹੀ ਬੁਣਨਾ ਹੈ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲੈਣਾ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ, ਇੱਕ ਕੁੰਡਾ ਉਤਾਰ ਕੇ ਆਹ ਵਾਲੇ ਜਿਹੜੇ ਸਿੱਧੇ ਕੁੰਡੇ ਆਪਾਂ ਬਣਾਏ ਹੋਏ ਸੀ, ਹੁਣ ਆਪਾਂ ਇਹਨਾਂ ਨੂੰ ਉਲਟਾ ਬਣਾਉਣਾ ਹੈ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਜਿਹੜੇ ਤਿੰਨ ਕੁੰਡੇ ਆਪਾਂ ਪਿਛਲੀ ਵਾਰੀ ਉਲਟੇ ਬਣਾਏ ਸੀ, ਉਹਨਾਂ ਦੇ ਉੱਪਰ ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਤੇ ਪੁੱਠੀ ਸਿਲਾਈ ਆਪਾਂ ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਨਾ। ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਇਸ ਤਰ੍ਹਾਂ ਦਾ ਹੀ ਇਹ ਡਿਜ਼ਾਈਨ ਹੈ। ਜਿਹੜੇ ਤਿੰਨ ਕੁੰਡੇ ਉਲਟੇ ਬਣਾਏ ਨੇ ਆਪਾਂ ਵਿੱਚ, ਉਸ ਦੇ ਵਿੱਚ ਆਪਾਂ ਇੱਕ ਕੁੰਡਾ ਉਲਟਾ ਬਣਾ ਕੇ ਉਸ ਅਗਲੇ ਤੇ ਧਾਗੇ ਤੇ ਵਲ ਦੇ ਦੇਣਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲੈਣਾ। ਬਸ ਉਹਨਾਂ ਤਿੰਨ ਕੁੰਡਿਆਂ ਤੇ ਹੀ ਆਪਾਂ ਵਾਰ-ਵਾਰ ਡਿਜ਼ਾਈਨ ਬਣਾਉਣਾ। ਹਾਂਜੀ, ਪੁੱਠੀ ਸਿਲਾਈ ਤੋਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਚੁੱਕੇ ਹਾਂ। ਹੁਣ ਆਪਾਂ ਆ ਗਿਆ ਸਿੱਧੀ ਸਿਲਾਈ, ਤੇ ਸਿੱਧੀ ਸਿਲਾਈ ਆ ਦੇਖੋ ਜੀ, ਇੱਕ ਕੁੰਡਾ ਉਲਟਾ, ਫਿਰ ਧਾਗੇ ਤੇ ਵਲ ਦਾਂਗੇ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗੇ ਤੇ ਵਲ ਦਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਸੌਰੀ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਇਹ 11-12 ਸਿਲਾਈਆਂ ਦਾ ਡਿਜ਼ਾਈਨ ਹੈ, ਇਸ ਲਈ ਥੋੜ੍ਹਾ ਤੇਜ਼ ਤੇਜ਼ ਬੁਣਨਾ ਪੈ ਰਿਹਾ, ਫਿਰ ਵੀਡੀਓ ਥੋੜ੍ਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ, ਇੱਕ ਕੁੰਡਾ ਉਤਾਰ ਕੇ ਅਗਲੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਆਹ ਦੇਖੋ ਜੀ, ਵਲ ਵਾਲਾ ਕੁੰਡਾ ਵੀ ਇਸ ਤਰ੍ਹਾਂ ਉਲਟਾ ਤੇ ਇਸ ਤਰ੍ਹਾਂ ਆਪਾਂ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਤਿੰਨ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ, ਉਹਨਾਂ ਤੇ ਫਿਰ ਅਗਲੀ ਸਿਲਾਈ ਆਪਾਂ ਡਿਜ਼ਾਈਨ ਬਣਾ ਲੈਣਾ। ਇੱਕ ਕੁੰਡਾ ਉਲਟਾ ਬਣਾ ਕੇ ਧਾਗੇ ਤੇ ਵਲ ਦੇ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲੈਣਾ। ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਦੇਖੋ ਜੀ, ਇਹ ਆਪਣੀਆਂ ਡੱਬੀਆਂ ਜਿਹੀਆਂ ਬਣੀ ਜਾਣਗੀਆਂ। ਬਿਲਕੁਲ ਹੀ ਸੌਖਾ ਜਿਹਾ ਇਹ ਡਿਜ਼ਾਈਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਵੀ ਬਣਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਆ ਦੇਖੋ ਜੀ, ਇਸ ਤਰ੍ਹਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।